ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਅਗਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ, ਸੋ ਜਿੱਥੇ ਇਹ ਮੱਝ ਖੜੀ ਹੈਗੀ ਹੈ ਜੀ। ਸੋ ਦੋਸਤੋ, ਇਸ ਮੱਝ ਦੀ ਡਿਟੇਲ ਕੀ ਆ, ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈਗੀ ਹੈ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਦੋਸਤੋ, ਇਹ ਮੱਝ ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ ਜੀ। 5 ਤੋਂ 6 ਦਿਨ ਤਕਰੀਬਨ ਇਸ ਨੇ ਲੈ ਜਾਣੇ ਆ। ਪਿਛਲੇ ਸੂਏ ਦੇ ਵਿੱਚ 15-14 ਲੀਟਰ ਦੀ ਚੁਆਈ ਇਸ ਨੇ ਕਰਵਾਈ ਹੈਗੀ ਹੈ ਜੀ ਦੋਨਾਂ ਸੂਇਆਂ ਦੇ ਵਿੱਚ। ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ, ਚੰਗੀ Milk ਦੀ ਆਸ ਕੀਤੀ ਜਾਂਦੀ ਹੈ। ਪਿਓਰ Nili Ravi ਦੇ ਵਿੱਚ ਇਹ ਮੱਝ ਆਉਂਦੀ ਹੈ ਜੀ। ਨਿਸ਼ਾਨ ਤੁਸੀਂ ਦੇਖ ਸਕਦੇ ਹੋ ਜੀ, ਚਾਰੇ ਪੈਰ ਸੂਹ ਦੇ ਅਡਰ ਤੇ ਨਿਸ਼ਾਨ ਕਾਫੀ ਜ਼ਿਆਦਾ ਵਧੀਆ ਹੈਗੇ ਹਨ ਇਸ ਮੱਝ ਦੇ। ਪੂਛ ਦੋਸਤੋ ਕਿਸੇ ਕਾਰਨ ਕਰਕੇ ਖਰਾਬ ਹੋ ਗਈ ਸੀ, ਵੱਢਣੀ ਪੈ ਗਈ। ਬਾਕੀ ਮੱਝ ਕਾਫੀ ਜ਼ਿਆਦਾ ਕਾਬਲੇ ਤਾਰੀਫ ਹੈ ਜੀ। ਬਹੁਤ ਸੋਹਣਾ ਅਡਰ ਲੱਗਾ ਹੈ ਜੀ, ਲੰਮਾ ਥਣ ਹੈ ਜੀ। ਚੁਆਈ ਦੇ ਵਿੱਚ ਪੁੱਛਣ ਤੇ ਦੱਸਿਆ ਗਿਆ ਜੀ ਕਾਫੀ ਜ਼ਿਆਦਾ ਵਧੀਆ ਧਾਰ ਆ, ਮੋਟੀ ਧਾਰ ਆ ਤੇ ਬਹੁਤ ਜ਼ਿਆਦਾ ਸੀਲ ਠੰਡੀ ਹੈਗੀ ਹੈ ਜੀ ਇਹ Nili Ravi ਦੀ ਮੱਝ। ਦੋਸਤੋ, ਪਹਿਲਾਂ ਸੂਏ ਦੀ ਗੱਲ ਕਰੀਏ ਤੇ ਦੋ ਕੱਟੀਆਂ ਇਸ ਨੇ ਪਾਈਆਂ ਸੀ Nili Ravi ਦੀਆਂ, ਕਾਫੀ ਜ਼ਿਆਦੀਆਂ ਸੋਹਣੀਆਂ ਕੱਟੀਆਂ ਪਾਈਆਂ ਸੀ। ਇਸ ਵਾਰ ਸਰਕਾਰੀ ਸੀਮਨ ਲੱਗਾ ਹੋਇਆ ਜੀ ਇਸ ਨੂੰ ਤੇ ਚੰਗੀ ਉਮੀਦ ਕੀਤੀ ਜਾਂਦੀ ਹੈ ਜੀ ਵਧੀਆ ਬੱਚਾ ਆਉਣ ਦੀ। ਬਾਕੀ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਕਾਫੀ ਜ਼ਿਆਦੀ ਮੱਝ ਉੱਚੀ ਆ ਕੱਦ ਕਾਠ ਦੀ। ਪਿੱਠ ਪੂੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਹੈ ਜੀ, ਬਰੀਕ ਚਮੜੀ ਦੇ ਵਿੱਚ ਆਉਂਦੀ ਹੈਗੀ ਹੈ ਜੀ ਇਹ ਮੱਝ। ਸੋ ਦੋਸਤੋ, ਮਦਰ ਦੀ ਗੱਲ ਕਰੀਏ ਇਸ ਦੇ, ਬਹੁਤ ਚੰਗੇ ਰਿਕਾਰਡ ਵਾਲੀ ਇਸ ਦੀ ਮਦਰ ਰਹੀ ਹੈਗੀ ਹੈ ਜੀ। ਬਾਕੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਸੋ ਰੇਟ ਦੀ ਗੱਲ ਕਰੀਏ ਵੀਰ ਜੀ, ਰੇਟ 1,10,000 ਰੁਪਈਆ ਮੁੱਲ ਕਰਦੇ ਹਨ ਜੀ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।